ਮੇਰੀ ਮੈਂ ਸਹਾਇਤਾ ਕਰੋ, ਨਿੱਕੇ ਜਿਹੇ ਜਵਾਕ ਨੇ ਮੇਰੇ ਦੋ ਨਿੱਕੇ ਨਿੱਕੇ।
ਇਹ ਵਿਚਾਰਾ ਕਿਵੇਂ ਬੰਨਿਆ ਹੋਇਆ ਹੈ ਸੰਗਲਾਂ ਦੇ ਨਾਲ ਜਾਂ ਪਰਨਿਆਂ ਦੇ ਨਾਲ।
ਹਾਂਜੀ।
ਇਲਾਜ ਦੇ ਲਈ ਦਾਖਲ ਕਰਾਉਣ ਦੀ ਲੋੜ ਹੈ, ਹਸਪਤਾਲ ਲਿਜਾਣ ਦੀ ਲੋੜ ਹੈ, ਪਰ ਇਹਨਾਂ ਗਰੀਬਾਂ ਕੋਲੇ ਪੈਸਾ ਨਹੀਂ। ਬਹੁਤ ਮਾੜੀ ਹਾਲਤ ਹੈ, ਵਿਚਾਰਾ ਚੀਕਾਂ ਮਾਰਦਾ।
ਇਹ ਵੀਰ ਬਣ ਕੇ ਮੇਰੀ ਮੈਂ ਸਹਾਇਤਾ ਕਰੋ, ਨਿੱਕੇ ਜਿਹੇ ਜਵਾਕ ਨੇ ਮੇਰੇ ਦੋ ਨਿੱਕੇ ਨਿੱਕੇ। ਮਾਂ ਬਾਪ ਮੇਰੇ ਹੈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ ਬਾਪ ਮੁੱਕੇ ਹੋਏ।
ਅਸੀਂ ਜਵਾਹਰਕੇ ਪਿੰਡ, ਜ਼ਿਲ੍ਹਾ ਮਾਨਸਾ ਖੜੇ ਹਾਂ ਤੇ ਇਹ ਤੁਸੀਂ ਦੇਖ ਰਹੇ ਹੋ ਇਹ ਵਿਚਾਰਾ ਕਿਵੇਂ ਬੰਨਿਆ ਹੋਇਆ ਹੈ ਸੰਗਲਾਂ ਦੇ ਨਾਲ ਜਾਂ ਪਰਨਿਆਂ ਦੇ ਨਾਲ।
ਹਾਂਜੀ।
ਤੇ ਇਹ ਇਹਦੀ ਦਿਮਾਗੀ ਹਾਲਤ ਖਰਾਬ ਹੈ, ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਆ। ਤੇ ਇਹ ਗਰੀਬ ਪਰਿਵਾਰ ਆ, ਘਰ ਵੀ ਤੁਸੀਂ ਦੇਖ ਲਓ ਵਿਚਾਰਿਆਂ ਦੇ
ਬਸ ਜੀ।
ਬੁਰਾ ਹਾਲ ਹੈ, ਬਹੁਤ ਗਰੀਬ ਪਰਿਵਾਰ ਆ। ਜੇ ਕੋਈ ਮਦਦ ਕਰਨੀ ਚਾਹੁੰਦਾ ਬਾਈ, ਜੇ ਕਿਸੇ ਦੇ ਦਿਲ 'ਚ ਕੋਈ ਰਹਿਮ, ਕੋਈ ਤਰਸ ਹੈਗਾ, ਕੋਈ ਮਨੁੱਖਤਾ ਲਈ ਦਰਦ ਹੈਗਾ, ਤਾਂ ਇਸ ਵਿਚਾਰੇ ਇਨਸਾਨ ਦੀ ਮਦਦ ਕੀਤੀ ਜਾਵੇ। ਇਹਨੂੰ ਇਲਾਜ ਦੇ ਲਈ ਦਾਖਲ ਕਰਾਉਣ ਦੀ ਲੋੜ ਹੈ, ਹਸਪਤਾਲ ਲਿਜਾਣ ਦੀ ਲੋੜ ਹੈ, ਪਰ ਇਹਨਾਂ ਗਰੀਬਾਂ ਕੋਲੇ ਪੈਸਾ ਨਹੀਂ ਕੋਈ। ਜੇ ਵੀ ਕੋਈ ਬੰਦਾ ਚਾਹੁੰਦਾ ਤਾਂ ਜਵਾਹਰਕੇ ਪਿੰਡ ਹੈ, ਜ਼ਿਲ੍ਹਾ ਮਾਨਸਾ। ਤੁਸੀਂ ਇਸ ਪਿੰਡ ਦੇ ਵਿੱਚ ਇੱਥੇ ਆ ਕੇ ਪੁੱਛ ਸਕਦੇ ਹੋ। ਕੀ ਨਾਮ ਭਾਈ?
ਸਿਕੰਦਰ ਸਿੰਘ ਵੀਰ।
ਸਿਕੰਦਰ ਸਿੰਘ ਦਾ ਘਰ ਹੈ ਇਹ। ਸਿਕੰਦਰ ਸਿੰਘ ਦੇ ਘਰੇ ਆ ਕੇ ਤੁਸੀਂ ਇਹਨਾਂ ਦੀ ਮਦਦ ਸਿੱਧੇ ਰੂਪ 'ਚ ਅਸੀਂ ਕਰ ਸਕਦੇ ਹਾਂ। ਅਸੀਂ ਕੋਈ ਇਹਦੇ ਤੇ ਨੰਬਰ ਵਗੈਰਾ ਨਹੀਂ ਬੋਲਣਾ, ਕਿਉਂਕਿ ਨੰਬਰਾਂ ਦੇ ਉੱਤੇ ਕਈ ਵਾਰੀ ਬੰਦੇ ਗਲਤ ਫਾਇਦਾ ਉਠਾ ਜਾਂਦੇ ਆ। ਸਿੱਧੇ ਰੂਪ 'ਚ ਆ ਕੇ ਜੇ ਕੋਈ ਬੰਦਾ ਚਾਹੁੰਦਾ, ਯਾਰ ਬਹੁਤ ਮਾੜੀ ਹਾਲਤ ਹੈ, ਜਰਾ ਚੀਕਾਂ ਮਾਰਦਾ, ਤਾਂ ਜਵਾਹਰਕੇ ਆ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਇਹ ਵੀਰ ਬਣ ਕੇ ਮੇਰੀ ਮੈਂ ਸਹਾਇਤਾ ਕਰੋ, ਨਿੱਕੇ ਜਿਹੇ ਜਵਾਕ ਨੇ ਮੇਰੇ ਦੋ ਨਿੱਕੇ ਨਿੱਕੇ। ਮਾਂ ਬਾਪ ਮੇਰੇ ਹੈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ ਬਾਪ ਮੁੱਕੇ ਹੋਏ।
ਅਸੀਂ ਜਵਾਹਰਕੇ ਪਿੰਡ, ਜ਼ਿਲ੍ਹਾ ਮਾਨਸਾ ਖੜੇ ਹਾਂ ਤੇ ਇਹ ਤੁਸੀਂ ਦੇਖ ਰਹੇ ਹੋ ਇਹ ਵਿਚਾਰਾ ਕਿਵੇਂ ਬੰਨਿਆ ਹੋਇਆ ਹੈ ਸੰਗਲਾਂ ਦੇ ਨਾਲ ਜਾਂ ਪਰਨਿਆਂ ਦੇ ਨਾਲ।
ਹਾਂਜੀ।
ਤੇ ਇਹ ਇਹਦੀ ਦਿਮਾਗੀ ਹਾਲਤ ਖਰਾਬ ਹੈ, ਦਿਮਾਗੀ ਤੌਰ ਦੇ ਉੱਤੇ ਪਰੇਸ਼ਾਨ ਆ। ਤੇ ਇਹ ਗਰੀਬ ਪਰਿਵਾਰ ਆ, ਘਰ ਵੀ ਤੁਸੀਂ ਦੇਖ ਲਓ ਵਿਚਾਰਿਆਂ ਦੇ
ਬਸ ਜੀ।
ਬੁਰਾ ਹਾਲ ਹੈ, ਬਹੁਤ ਗਰੀਬ ਪਰਿਵਾਰ ਆ। ਜੇ ਕੋਈ ਮਦਦ ਕਰਨੀ ਚਾਹੁੰਦਾ ਬਾਈ, ਜੇ ਕਿਸੇ ਦੇ ਦਿਲ 'ਚ ਕੋਈ ਰਹਿਮ, ਕੋਈ ਤਰਸ ਹੈਗਾ, ਕੋਈ ਮਨੁੱਖਤਾ ਲਈ ਦਰਦ ਹੈਗਾ, ਤਾਂ ਇਸ ਵਿਚਾਰੇ ਇਨਸਾਨ ਦੀ ਮਦਦ ਕੀਤੀ ਜਾਵੇ। ਇਹਨੂੰ ਇਲਾਜ ਦੇ ਲਈ ਦਾਖਲ ਕਰਾਉਣ ਦੀ ਲੋੜ ਹੈ, ਹਸਪਤਾਲ ਲਿਜਾਣ ਦੀ ਲੋੜ ਹੈ, ਪਰ ਇਹਨਾਂ ਗਰੀਬਾਂ ਕੋਲੇ ਪੈਸਾ ਨਹੀਂ ਕੋਈ। ਜੇ ਵੀ ਕੋਈ ਬੰਦਾ ਚਾਹੁੰਦਾ ਤਾਂ ਜਵਾਹਰਕੇ ਪਿੰਡ ਹੈ, ਜ਼ਿਲ੍ਹਾ ਮਾਨਸਾ। ਤੁਸੀਂ ਇਸ ਪਿੰਡ ਦੇ ਵਿੱਚ ਇੱਥੇ ਆ ਕੇ ਪੁੱਛ ਸਕਦੇ ਹੋ। ਕੀ ਨਾਮ ਭਾਈ?
ਸਿਕੰਦਰ ਸਿੰਘ ਵੀਰ।
ਸਿਕੰਦਰ ਸਿੰਘ ਦਾ ਘਰ ਹੈ ਇਹ। ਸਿਕੰਦਰ ਸਿੰਘ ਦੇ ਘਰੇ ਆ ਕੇ ਤੁਸੀਂ ਇਹਨਾਂ ਦੀ ਮਦਦ ਸਿੱਧੇ ਰੂਪ 'ਚ ਅਸੀਂ ਕਰ ਸਕਦੇ ਹਾਂ। ਅਸੀਂ ਕੋਈ ਇਹਦੇ ਤੇ ਨੰਬਰ ਵਗੈਰਾ ਨਹੀਂ ਬੋਲਣਾ, ਕਿਉਂਕਿ ਨੰਬਰਾਂ ਦੇ ਉੱਤੇ ਕਈ ਵਾਰੀ ਬੰਦੇ ਗਲਤ ਫਾਇਦਾ ਉਠਾ ਜਾਂਦੇ ਆ। ਸਿੱਧੇ ਰੂਪ 'ਚ ਆ ਕੇ ਜੇ ਕੋਈ ਬੰਦਾ ਚਾਹੁੰਦਾ, ਯਾਰ ਬਹੁਤ ਮਾੜੀ ਹਾਲਤ ਹੈ, ਜਰਾ ਚੀਕਾਂ ਮਾਰਦਾ, ਤਾਂ ਜਵਾਹਰਕੇ ਆ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਜਾਂਦਾ।